ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਦੀ ਵਿਸ਼ੇਸ਼ ਮੀਟਿੰਗ ਰਾਜਪੁਰਾ ਵਿਖੇ ਹੋਈ। ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਨੂੰ ਰਾਜਨ ਬਾਬਾ ਜੀ ਦੇ ਸੰਗਠਨ ਵਿੱਚ ਸ਼ਾਮਿਲ ਹੋਣ ਤੇ ਬਹੁਤ ਮਨੋਬਲ ਮਿਲਿਆ। ਬਾਬਾ ਜੀ ਨੂੰ ਜ਼ਿਲ੍ਹਾ ਪ੍ਰਧਾਨ ਯੂਥ ਦੀ ਪਦਵੀ ਦੇ ਨਾਲ ਨਵਾਜਿਆ ਗਿਆ। ਉਹਨਾਂ ਨਾਲ ਹੋਰ ਵੀ ਸੈਂਕੜੋਂ ਨੌਜਵਾਨ ਸੰਗਠਨ ਵਿੱਚ ਸ਼ਾਮਿਲ ਹੋਏ ਅਤੇ ਸ਼ਿਵਾਏ ਬਲਵਿੰਦਰ ਕੌਮੀ ਪ੍ਰਧਾਨ ਨੇ ਸਾਰਿਆਂ ਨੂੰ ਆਸ਼ਵਾਸਨ ਦਿੱਤਾ ਕਿ ਸਾਰਾ ਸੰਗਠਨ ਉਹਨਾਂ ਦੇ ਨਾਲ ਦੁੱਖ ਸੁੱਖ ਅਤੇ ਕਿਸੇ ਵੀ ਤਰ੍ਹਾਂ ਦੀ ਪ੍ਰਸਥਿਤੀ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਖੜਾ ਰਹੇਗਾ ਅਤੇ ਧਾਰਮਿਕ ਕੰਮ ਅਤੇ ਗਊ ਮਾਤਾ ਦੀ ਸੇਵਾ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਹਮੇਸ਼ਾ ਹੀ ਕਰਦਾ ਰਹੇਗਾ, ਭ੍ਰਿਸ਼ਟਾਚਾਰ ਦੇ ਵਿਰੁੱਧ ਖੜਾ ਰਹੇਗਾ। ਸੰਗਠਨ ਦੇ ਵਿੱਚ ਸ਼ਾਮਿਲ ਹੋਏ ਇਸ ਮੌਕੇ ਰਘਵੀਰ ਨਾਥ ਜੀ ਧਰਮ ਪ੍ਰਚਾਰਕ, ਗਣੇਸ਼ ਜੀ ਪੰਜਾਬ ਉਪ ਪ੍ਰਧਾਨ, ਦਿਲਬਾਗ ਭਗਤ ਜੀ ਉਪ ਪ੍ਰਧਾਨ ਪੰਜਾਬ, ਦੇਸਾ ਪ੍ਰਧਾਨ ਜੀ, ਨਿਸ਼ਾਨ ਸਿੰਘ ਬਾਬਾ ਜੀ ਅੱਬੀ ਅਤੇ ਹੋਰ ਮੌਜੂਦ ਸਨ। ਰਾਜਪੁਰਾ ਤੋਂ ਬਿਊਰੋ ਚੀਫ ਤਰੁਣ ਸ਼ਰਮਾ ਦੀ ਖਾਸ ਰਿਪੋਰਟ।
ਜੈ ਬਾਬਾ ਗੋਰਖਨਾਥ ਜੀ ਦਾ, ਜੈ ਬਾਬਾ ਯਾਰ ਪੀਰ ਜੀ ਦਾ। ਅੱਜ ਮੈਂ ਸ਼ਿਵਾਏ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਰਾਸ਼ਟਰੀ ਪ੍ਰਮੁੱਖ, ਸਾਡੇ ਰਘਵੀਰ ਬਾਬਾ ਜੀ ਪੰਜਾਬ ਪ੍ਰਚਾਰਕ, ਸਾਡੇ ਭੋਲਾ ਬਾਬਾ ਜੀ ਵਾਈਸ ਪ੍ਰਧਾਨ ਪੰਜਾਬ ਪ੍ਰਚਾਰਕ। ਅੱਜ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਨੂੰ ਬਹੁਤ ਮਨੋਬਲ ਮਿਲਿਆ ਜਦੋਂ ਸਾਡੇ ਰਾਜਨ ਬਾਬਾ ਜੀ ਸਾਡੇ ਵਿੱਚ ਸ਼ਾਮਲ ਹੋਏ। ਸਾਨੂੰ ਬਹੁਤ ਖੁਸ਼ੀ ਆ ਕਿ ਸਾਡੇ ਸੰਗਠਨ ਦੇ ਵਿੱਚ ਅਖਿਲ ਸਨਾਤਨ ਹਿੰਦੂ ਰਕਸ਼ਾ ਦੇ ਵਿੱਚ ਸ਼ਾਮਲ ਹੋਏ ਆ। ਅਸੀਂ ਇਹਨਾਂ ਨੂੰ ਇਹ ਆਸ਼ਵਾਸਨ ਦਿਵਾਉਂਦੇ ਹਾਂ ਕਿ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਹਮੇਸ਼ਾ ਹੀ ਤੁਹਾਡੇ ਨਾਲ ਤਨ ਮਨ ਧਨ ਦੇ ਨਾਲ ਜੁੜਿਆ ਵਾ। ਕਿਸੇ ਤਰ੍ਹਾਂ ਦੀ ਪ੍ਰਸਥਿਤੀ ਵੀ ਹੋਏਗੀ, ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਦੇ ਜਿੰਨੇ ਵੀ ਸਾਰੇ ਪਰਿਵਾਰ ਹੈਗਾ ਵਾ, ਜਿੱਦਾਂ ਹਰਿਆਣਾ ਹੈਗਾ, ਹਿਮਾਚਲ ਹੈਗਾ, ਪੰਜਾਬ ਸਾਰਾ ਤਕਰੀਬਨ ਕਾਫੀ ਕਵਰ ਹੈਗਾ, ਉਹ ਹਮੇਸ਼ਾ ਹੀ ਇਹਨਾਂ ਦੇ ਨਾਲ ਦੁੱਖ ਦੇ ਵਿੱਚ ਖੜਾ ਰਹੇਗਾ। ਤੇ ਹਮੇਸ਼ਾ ਇਹਨਾਂ ਨੂੰ ਅਸੀਂ ਆਸ਼ਵਾਸਨ ਦਿਵਾਉਂਦੇ ਹਾਂ ਕਿ ਕਿਸੇ ਤਰ੍ਹਾਂ ਦੀ ਪ੍ਰਸਥਿਤੀ ਆਏਗੀ, ਸਾਰਾ ਸਾਡਾ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਦਾ ਪਰਿਵਾਰ ਆ, ਇਹਨਾਂ ਦੇ ਨਾਲ ਜੁਟ ਕੇ, ਮੋਢੇ ਦੇ ਮੋਢਾ ਨਾਲ ਜੁੜ ਕੇ ਖੜੇ ਹੋਣਗੇ। ਜੈ ਸ਼੍ਰੀ ਰਾਮ।